ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਖੂਬਸੂਰਤ ਦੁਨੀਆ ਦੇ ਵਿੱਚ ਕਿੰਨੇ ਜੀਵ ਜੰਤ ਨੇ ਜਿਨ੍ਹਾਂ ਦੇ ਬਾਰੇ ਅਸੀਂ ਹਜੇ ਤੱਕ ਕੁਛ ਵੀ ਨਹੀਂ ਜਾਣਦੇ, ਪਰ ਸਮੇਂ-ਸਮੇਂ ਸਿਰ ਪਰਤਾਂ ਖੁੱਲ੍ਹਦੀਆਂ ਰਹਿੰਦੀਆਂ ਤੇ ਇੱਦਾਂ ਦੇ ਜੀਵ ਜੰਤੂ ਆਪਾਂ ਨੂੰ ਦਿਖਾਈ ਦਿੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਪੂਰੀ ਮਨੁੱਖਤਾ ਹੈਰਾਨ ਹੋ ਜਾਂਦੀ ਆ, ਕਿਉਂਕਿ ਉਹ ਤੋਂ ਪਹਿਲਾਂ ਉਹਨਾਂ ਨੇ ਕਦੇ ਇਹ ਜੀਵ ਨਹੀਂ ਦੇਖੇ ਸੀ। ਅੰਟਾਰਕਟਿਕਾ ਦੇ ਮਹਾਸਾਗਰ ਦੇ ਡੂੰਘਾਈਆਂ ਦੇ ਵਿੱਚੋਂ ਆਹ ਇੱਕ ਜੀਵ ਮਿਲਿਆ। ਇਹ ਜੀਵ ਨੂੰ ਦੇਖੋ, ਤੁਸੀਂ ਦੇਖ ਕੇ ਬੜਾ ਹੈਰਾਨ ਹੋਵੋਗੇ। ਪਹਿਲਾਂ ਤਾਂ ਇਹਦੀ ਬਣਤਰ ਦੇਖੋ ਕਿ ਬਣਤਰ ਕਿੱਦਾਂ ਦੀ ਆ। ਇਹਨੂੰ ਏਲੀਅਨ ਸੁੰਡ, ਆਪਾਂ ਸੁੰਡ ਵੋਰਮ ਕਹਿ ਦਿੰਦੇ ਨੇ, ਆਪਾਂ ਸੁੰਡ ਕਵਾਂਗੇ, ਏਲੀਅਨ ਸੁੰਡ ਕਿਹਾ ਜਾਣੀ ਪੰਜਾਬੀ ਦੇ ਵਿੱਚ ਆਪਾਂ ਇਹਦਾ ਨਾਂ ਰੱਖਦੇ ਹਾਂ। ਪਰ ਇਹਦੀ ਬਣਤਰ ਦੇਖੋ, ਇਹਦੇ ਆਹ ਜਿਹੜੇ ਆਲੇ ਦੁਆਲੇ ਸੋਨੇ ਰੰਗੀਆਂ ਝਾਲਰਾਂ ਲੱਗੀਆਂ ਹੋਈਆਂ, ਕੈਸੀ ਕਮਾਲ ਦੀ ਖੇਡ ਰਚਾਈ ਆ ਪ੍ਰਮਾਤਮਾ ਨੇ। ਜਿੱਦਾਂ ਆਪਣੇ ਉਹ ਡੋਰੀਆਂ ਦੇ ਵਿੱਚ, ਹਾਰ ਦੇ ਵਿੱਚ, ਹੈ ਨਾ, ਜਿਹੜੀਆਂ ਸਜਾਵਟ ਵਾਲੀਆਂ ਚੀਜ਼ਾਂ ਹੁੰਦੀਆਂ ਉਹਨਾਂ ਦੇ ਵਿੱਚ ਲੱਗਿਆ ਹੁੰਦਾ ਕੁਛ, ਉੱਦਾਂ ਦਾ ਚਮਕਣਾ ਚਮਕਣਾ ਇਹਦੇ ਵਿੱਚ ਲੱਗਿਆ ਹੋਇਆ ਇਸ ਜੀਵ ਦੇ ਅੰਦਰ, ਤੇ ਸੋਨੇ ਰੰਗਾ, ਗੋਲਡਨ ਕਲਰ ਦਾ। ਲੱਗਦਾ ਹੀ ਨਹੀਂ ਦੇਖਣ ਨੂੰ, ਹੈ ਨਾ, ਵੀ ਜਿੱਦਾਂ ਇਹ ਕੋਈ ਜੀਵ ਆ ਤੇ ਇਹਦੇ ਉੱਪਰ ਇੱਦਾਂ ਦੀ ਕੋਈ ਝਾਲਰ ਲੱਗੀ ਹੋਊਗੀ। ਦੇਖੋ ਪ੍ਰਮਾਤਮਾ ਨੇ, ਹੈ ਨਾ, ਕਿਉਂਕਿ ਉਹਦੀਆਂ ਖੇਡਾਂ ਅਜਬ ਗਜਬ ਨੇ। ਉਹਨੇ ਪਤਾ ਹੀ ਨਹੀਂ ਕੈਸੇ ਕੈਸੇ ਜੀਵ ਜੰਤ ਜਨਮ ਦਿੱਤੇ ਆ, ਕੈਸੇ ਕੈਸੇ ਜੀਵ ਜੰਤ ਪੈਦਾ ਕੀਤੇ ਨੇ। ਹਜੇ ਤਾਂ ਸਾਨੂੰ ਸਾਡੀ ਆਪਦੀ ਧਰਤੀ ਦਾ ਹੀ ਨਹੀਂ ਪਤਾ, ਜਿਹੜੀਆਂ ਹੋਰ ਧਰਤੀਆਂ ਨੇ ਉਹਨਾਂ ਬਾਰੇ ਤਾਂ ਬਹੁਤ ਦੂਰ ਦੀ ਗੱਲ ਆ। ਇਨਸਾਨ, ਆਪਾਂ ਅੱਗੇ ਗੱਲ ਕਰਾਂਗੇ ਡਾਇਮੈਂਸ਼ਨ ਦੀ। ਹੁਣ ਤੱਕ ਵਿਗਿਆਨ 11 ਡਾਇਮੈਂਸ਼ਨ ਮੰਨਦੀ ਆ। 11 ਡਾਇਮੈਂਸ਼ਨ ਦੇ ਬਾਰੇ ਵਿਗਿਆਨ ਨੂੰ ਜਾਣਕਾਰੀ ਹੈਗੀ ਆ ਵੀ 11 ਡਾਇਮੈਂਸ਼ਨ ਹੈਗੀਆਂ ਨੇ, ਤੇ ਬੰਦਾ ਜਿਹੜਾ ਉਹ ਦੋ ਡਾਇਮੈਂਸ਼ਨ ਦੇ ਵਿੱਚ ਆ। ਇੱਕ ਆਹ ਜਿਹੜੀ ਆਪਾਂ ਅੱਖਾਂ ਖੋਲ੍ਹ ਕੇ ਦੇਖਦੇ ਹਾਂ, ਇੱਕ ਜਿਹੜੀ ਆਪਣੀ ਸੁਪਨਿਆਂ ਦੀ। ਸੋ ਦੋ ਡਾਇਮੈਂਸ਼ਨ ਦੇ ਵਿੱਚ ਆਪਾਂ ਹੈਗੇ ਆ। ਖੈਰ, ਉਹ ਇੱਕ ਅਲੱਗ ਵੀਡੀਓ ਬਣਾਵਾਂਗੇ, ਉੱਥੇ ਫਿਰ ਆਪਾਂ ਉਹ ਟੌਪਿਕ ਦੇ ਉੱਤੇ ਗੱਲ ਕਰਾਂਗੇ। ਪਰ ਅੱਜ ਆਹ ਦੇਖੋ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਖੇਡ, ਕੈਸਾ ਜੀਵ ਆ ਇਹ, ਉਹਦੀ ਮੌਜ, ਉਹਦੀ ਰਜ਼ਾ, ਤੇ ਉਹ ਤੋਂ ਵੱਡਾ ਕਲਾਕਾਰ ਅਕਸਰ ਹੀ ਕਹਿੰਦੇ ਆਪਾਂ ਕੋਈ ਨਹੀਂ ਹੋ ਸਕਦਾ। ਜਿਉਂਦੇ ਵਸਦੇ ਰਹੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਤੁਹਾਡੇ ਆਲੇ ਦੁਆਲੇ ਕਣ ਕਣ ਦੇ ਵਿੱਚ ਪਰਮਾਤਮਾ, ਬਸ ਤੁਸੀਂ ਮਹਿਸੂਸ ਕਰਨਾ ਸ਼ੁਰੂ ਕਰੋ, ਉਹ ਆਪਣੇ ਆਪ ਹੀ ਤੁਹਾਨੂੰ ਦਰਸ਼ਨ ਦੇਣੇ ਸ਼ੁਰੂ ਕਰ ਦੂਗਾ। ਧੰਨਵਾਦ।